ਅਮਰੂਦ ਘਪਲਾ ਲਗਭਗ 137 ਕਰੋੜ ਰੁਪਏ ਦਾ ਜਿਹੜਾ ਹੋਇਆ ਮੋਹਾਲੀ ਦੇ ਵਿੱਚ ਏਅਰਪੋਰਟ ਦੇ ਲਾਗੇ, ਕਿਉਂਕਿ ਏਅਰਪੋਰਟ ਰੋਡ ਤੇ ਜ਼ਮੀਨ ਤੁਹਾਨੂੰ ਪਤਾ ਹੈ ਵੀ ਕਰੋੜਾਂ ਦੀ ਹੈ, ਬੜੀ ਮਹਿੰਗੀ ਹੈ, ਲੱਖ ਲੱਖ ਰੁਪਏ ਗਜ ਤੇ ਉੱਥੇ ਰਿਹਾਇਸ਼ੀ ਪਲਾਟ ਨੇ, ਸੋ ਬੜੀ ਮਹਿੰਗੀ ਹੈ। ਔਰ ਉਹਦੇ ਵਿੱਚ ਬਿਨਾਂ ਸਰਕਾਰੀ ਦਰਬਾਰੇ, ਬਿਨਾਂ ਕਿਸੇ ਅਫਸਰਸ਼ਾਹੀ ਤੋਂ ਤੇ ਐਡਾ ਵੱਡਾ ਘਪਲਾ ਹੋ ਨਹੀਂ ਸਕਦਾ। ਸੋ ਉਹਦੇ ਵਿੱਚ ਜਿਹੜੇ ਮੁੱਖ ਨਾਮ ਆਏ ਸੀਗੇ, ਦੋ IAS ਅਫਸਰਾਂ ਦੇ ਆਏ ਸੀ। ਇੱਕ ਸੀਨੀਅਰ IAS ਅਫਸਰ ਨੇ ਵਰੁਣ ਰੂਜਮ, ਉਹਨਾਂ ਦਾ ਨਾਂ ਆਇਆ ਸੀ। ਦੂਜਾ ਨਾਂ ਆਇਆ ਸੀ IAS ਅਫਸਰ ਜਿਹੜੇ PCS ਤੋਂ ਪ੍ਰਮੋਟ ਹੋਏ ਨੇ, ਰਾਜੇਸ਼ ਧੀਮਾਨ, ਉਹ DC ਨੇ ਅੱਜ ਕੱਲ੍ਹ ਫਾਜ਼ਿਲਕਾ ਦੇ ਵਿੱਚ, ਸੋ ਨਾ ਫਿਰੋਜ਼ਪੁਰ ਦੇ ਵਿੱਚ DC ਨੇ। ਇਹਨਾਂ ਨੇ ਆਪਣੀਆਂ ਪਤਨੀਆਂ ਦੇ ਨਾਮ ਤੇ ਜ਼ਮੀਨ ਖਰੀਦੀ, ਉਹ ਜ਼ਮੀਨ ਅਕਵਾਇਰ ਹੋਣੀ ਸੀ। ਸੋ ਅਫਸਰਾਂ ਨੂੰ ਪਤਾ ਹੁੰਦਾ ਕਿ ਕਿਹੜੀ ਜ਼ਮੀਨ ਕਿੱਥੇ ਅਕਵਾਇਰ ਹੋਣੀ ਹੈ, ਕਿਉਂਕਿ ਰਾਜੇਸ਼ ਧੀਮਾਨ ਗਮਾਡਾ 'ਚ ਵੀ ਰਹੇ ਨੇ ਲੰਮਾ ਸਮਾਂ, ਸੋ ਗਮਾਡਾ ਦੇ ਅਧੀਨ ਸਾਰਾ ਏਰੀਆ ਆਉਂਦਾ। ਉਹਨਾਂ ਨੇ ਵੇਖਿਆ ਵੀ ਆਹ ਜ਼ਮੀਨ ਹੈ ਜਿਹੜੀ ਅਕਵਾਇਰ ਹੋਣੀ ਹੈ, ਤੇ ਉਹ ਅਫਸਰਾਂ ਨੇ ਰਲ ਕੇ ਜ਼ਮੀਨਾਂ ਲੈ ਲਈਆਂ। ਇਹਨਾਂ ਨੇ ਕਿਹਾ ਵੀ ਕਿਸੇ ਹੋਰ ਤੇ ਯਕੀਨ ਕੀ ਕਰਨਾ ਹੈ ਕਿ ਕਿਤੇ ਮੁੱਕਰ ਹੀ ਨਾ ਜਾਵੇ, ਆਪਣੀ ਘਰ ਵਾਲੀ ਦੇ ਨਾਂ ਤੇ ਲੈ ਲਓ। ਸੋ ਆਪਣੀਆਂ ਘਰ ਵਾਲੀਆਂ ਦੇ ਨਾਂ ਤੇ ਲੈ ਲਈ ਜ਼ਮੀਨ। ਫਿਰ ਉੱਥੇ ਇਹਨਾਂ ਨੇ ਅਮਰੂਦਾਂ ਦਾ ਬਾਗ ਲੱਗਿਆ ਵਿਖਾਤਾ। ਜਦੋਂ ਕੋਈ ਵੀ ਸਰਕਾਰੀ ਜ਼ਮੀਨ ਅਕਵਾਇਰ ਕਰਨੀ ਹੁੰਦੀ ਹੈ, ਜੇ ਉੱਥੇ ਕੋਈ ਗ੍ਰੀਨ ਬੈਲਟ ਹੈ ਜਾਂ ਕੋਈ ਬਾਗ ਲੱਗਿਆ ਹੈ, ਤਾਂ ਉਹਦੇ ਫਿਰ ਇੱਕ ਬੂਟੇ ਦੇ ਕਈ ਗੁਣਾ ਕਰਕੇ ਪੈਸੇ ਜਿਹੜੇ ਸਰਕਾਰ ਮੁਆਵਜ਼ੇ ਵਜੋਂ ਦਿੰਦੀ ਹੈ। ਸੋ ਉਹ ਕਹਿੰਦੇ ਵੀ ਇੱਕ ਏਕੜ ਦੇ ਵਿੱਚ ਮੰਨ ਲਓ ਮਿਸਾਲ ਦੇ ਤੌਰ ਤੇ 250 ਤੇ 300 ਬੂਟਾ ਲੱਗਦਾ ਹੈ, ਤੇ ਉਹਨਾਂ ਨੇ ਉੱਥੇ 2-2, 3-3 ਹਜ਼ਾਰ ਬੂਟਾ ਦਿਖਾਇਆ ਸੀ ਵੀ ਇੰਨੇ ਬੂਟੇ ਅਸੀਂ ਲਾਏ ਨੇ, ਮਤਲਬ ਇੰਨੀ ਹਨੇਰਗਰਦੀ ਕੀਤੀ ਸੀ ਤੇ ਕਰੋੜਾਂ ਰੁਪਇਆ ਜਿਹੜਾ ਉਹ ਸਰਕਾਰੀ ਖਜ਼ਾਨੇ ਦਾ ਖਾ ਲਿਆ। ਉਸ ਤੋਂ ਬਾਅਦ ਫਿਰ ਜਿਹੜੇ ਕੁਝ ਲੋਕ ਤੇ ਸਮਾਜ 'ਚ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਆਵਾਜ਼ ਚੁੱਕਦੇ ਰਹਿੰਦੇ ਨੇ, ਉਹਨਾਂ 'ਚ ਇੱਕ ਸਤਨਾਮ ਸਿੰਘ ਦਾਊ ਵੀ ਨੇ। ਸੋ ਉਹਨਾਂ ਨੇ ਇਹ ਮਾਮਲਾ ਬੜਾ ਚੁੱਕਿਆ, ਉਹਨਾਂ ਨੇ ਮੀਡੀਆ ਦੇ ਵਿੱਚ ਵੀ, ਸੋਸ਼ਲ ਮੀਡੀਆ ਤੇ ਵੀ, ਸਰਕਾਰੀ ਦਰਬਾਰੇ ਵੀ। ਸੋ ਅਲਟੀਮੇਟਲੀ ਇਹਦੇ ਵਿੱਚ FIR ਵੀ ਦਰਜ ਹੋਈ। ਇਹਦੇ ਵਿੱਚ ਸਾਫ਼-ਸਾਫ਼ ਕਲੀਅਰ ਹੋ ਗਿਆ ਕਿ ਦੋਏ IAS ਅਫਸਰਾਂ ਦੀਆਂ ਘਰ ਵਾਲੀਆਂ ਦੇ ਨਾਂ ਤੇ ਪੈਸੇ ਨੇ ਜਿਹੜੇ ਗਏ ਨੇ। ਫਿਰ ਅਗਲੀ ਗੱਲ ਦੇਖੋ, ਦੋਵਾਂ ਨੇ ਪੈਸੇ ਜਮ੍ਹਾਂ ਕਰਾਤੇ, ਆ ਲਓ ਜੀ ਅਸੀਂ ਸਰਕਾਰੀ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ। ਇਹਦਾ ਮਤਲਬ ਇਹ ਹੈ ਕਿ ਉਹ ਮੰਨ ਗਏ ਕਿ ਅਸੀਂ ਇਹ ਜਿਹੜੀ ਇਹ ਘਪਲਾ ਹੈ ਜਿਹੜਾ ਉਹ ਕੀਤਾ ਹੈ ਤੇ ਉਹਦੇ ਇਵਜ਼ 'ਚ ਹੀ ਅਸੀਂ ਪੈਸੇ ਨੇ ਜਿਹੜੇ ਜਮ੍ਹਾਂ ਕਰਾ ਰਹੇ ਹਾਂ। ਉਹ ਪੈਸੇ ਜਮ੍ਹਾਂ ਕਰਾ ਲਏ ਤੇ ਉਹ ਉਸੇ ਤਰ੍ਹਾਂ ਹੀ ਉਹ DC ਲੱਗੇ ਹੋਏ ਨੇ, ਰਜੇਸ਼ ਧੀਮਾਨ, ਤੇ ਵਰੁਣ ਰੂਜਮ ਵੀ ਕਿਸੇ ਅਹਿਮ ਅਹੁਦੇ ਤੇ ਨੇ ਆਬਕਾਰੀ ਵਿਭਾਗ ਦੇ ਵਿੱਚ। ਸੋ ਦੋਵੇਂ ਉਸੇ ਤਰ੍ਹਾਂ ਨੇ। ਹੁਣ ED ਨੇ ਰੇਡ ਕੀਤੀ ਸੀ ਰਜੇਸ਼ ਧੀਮਾਨ ਹੋਰਾਂ ਦੀ ਰਿਹਾਇਸ਼ ਤੇ ਵੀ ਤੇ ਵਰੁਣ ਰੂਜਮ ਦੀ ਰਿਹਾਇਸ਼ ਤੇ ਵੀ। ਸੋ ਇਸ ਮਾਮਲੇ 'ਚ ਹੁਣ ED ਦੀ ਐਂਟਰੀ ਹੋਈ ਹੈ। ਹੁਣ ED ਦੀ ਐਂਟਰੀ ਤੋਂ ਬਾਅਦ ਵਿਜੀਲੈਂਸ ਨੇ ਥੋੜ੍ਹੀ ਜਿਹੀ ਸਪੀਡ ਫੜੀ ਹੈ ਕਿ ਯਾਰ ED ਆ ਗਈ, ਉਦੋਂ ਪਹਿਲਾਂ ਅਸੀਂ ਵੀ ਕਾਰਵਾਈ ਕਰੀਏ। ਸੋ ਹੁਣ ਇਹ ਜਾਂਚ ਦਾ ਘੇਰਾ ਵਧਾ ਕੇ ਇਹਨਾਂ ਨੇ ਹੁਣ ਤੱਕ ਜਿਹੜੇ ਨਾਮਜ਼ਦ ਕੀਤੇ ਹੈ 108 ਮੁਲਜ਼ਮ ਕੀਤੇ ਆ ਇਹਦੇ 'ਚ, ਕਿ 108 ਦੋਸ਼ੀ ਨੇ ਇਸ ਅਮਰੂਦ ਘੁਟਾਲੇ ਦੇ ਵਿੱਚ।
ਉਹ 108 ਦੋਸ਼ੀਆਂ ਦੇ 118 ਬੈਂਕ ਖਾਤੇ ਨੇ। ਸੋ ਉਹਨਾਂ ਦੇ ਬੈਂਕ ਖਾਤਿਆਂ ਤੇ ਲਾਕਰਾਂ ਦੀ ਜਾਂਚ ਵੀ ਸ਼ੁਰੂ ਕਰਤੀ ਹੈ ਹੁਣ ਵਿਜੀਲੈਂਸ ਨੇ, ਪੰਜਾਬ ਵਿਜੀਲੈਂਸ ਨੇ। ਸੋ ਉਸ ਤੋਂ ਬਾਅਦ ਲਾਕਰਾਂ 'ਚੋਂ ਕੀ ਮਿਲਦਾ ਹੈ, ਉਹਨਾਂ ਦੇ ਖਾਤਿਆਂ 'ਚੋਂ ਕੀ ਕੀ ਹੋਇਆ, ਲੈਣ ਦੇਣ ਕਿੱਥੇ ਕਿੱਥੇ ਹੋਇਆ। ਸੋ ਹੁਣ ਬਰੀਕੀ ਨਾਲ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਉਹ ਇਸ ਮਾਮਲੇ 'ਚ ਅੱਗੇ ਕੀ ਹੁੰਦਾ ਪਤਾ ਨਹੀਂ, ਪਰ ਇਹਦੇ 'ਚ ਬਹੁਤ ਸਾਰੇ ਪ੍ਰਾਪਰਟੀ ਡੀਲਰ, ਬਹੁਤ ਸਾਰੇ ਸਰਕਾਰੀ ਅਧਿਕਾਰੀ ਇਸ FIR ਦੇ ਵਿੱਚ, ਇਸ ਮਾਮਲੇ ਦੇ ਵਿੱਚ ਮੁਲਜ਼ਮ ਨੇ ਤੇ ਦੋ ਸਿੱਧੇ ਤੌਰ ਤੇ IAS ਅਧਿਕਾਰੀਆਂ ਦੀਆਂ ਪਤਨੀਆਂ। ਹੁਣ ਪਤਨੀਆਂ ਨੂੰ ਤੇ ਪਤਾ ਵੀ ਨਹੀਂ ਹੋਣਾ ਕਿ ਬਾਗ ਕਿੱਥੇ ਹੈ ਜਾਂ ਮੇਰੇ ਨਾਂ ਤੇ ਜ਼ਮੀਨ ਕਿੱਥੇ ਹੈ, ਉਹ ਤਾਂ ਸੁਭਾਵਿਕ ਹੈ ਕਿ ਉਹਨਾਂ ਨੇ ਦਿੱਤੀ ਹੋਣੀ।
ਨਹੀਂ ਨਹੀਂ, ਇਹ ਗੱਲ ਨਹੀਂ ਮੰਨੀ ਜਾ ਸਕਦੀ ਆ। ਉਹ 22 ਸੈਕਟਰ 'ਚ ਜਾ ਕੇ ਦੇਖੋ, ਜਦੋਂ ਗਹਿਣੇ ਖਰੀਦੇ ਜਾਂਦੇ ਸਾਰਾ ਪਤਾ ਹੁੰਦਾ ਉੱਥੇ। ਕਈ ਵਾਰੀ ਤੇ ਬੱਤੀਆਂ ਵਾਲੀ ਵੀ ਗੱਡੀ ਪਛਾਣੀ ਜਾਂਦੀ ਆ ਵੀ ਆਹ ਆਈ ਹੋਈ ਹੈ ਕਿਸੇ ਵੱਡੇ ਅਫਸਰ ਦੀ। ਪਤਾ ਤੇ ਹੁੰਦਾ ਪਰ ਉਂਝ ਕਿ ਹੈ ਕਿ ਕੰਫਰਟ ਹੁੰਦਾ ਆ ਚਲੋ, ਕਿਉਂਕਿ ਉਹ ਫਿਰ ਤੁਸੀਂ ਜਦੋਂ ਰਲ ਮਿਲ ਕੇ ਹੁੰਦਾ ਤੇ ਇਹ ਤੇ ਨਹੀਂ ਹੈ ਕਿ ਉਹਨਾਂ ਨੂੰ ਉਹਨਾਂ ਦੇ ਨਾਂ ਦੇ ਉੱਤੇ ਕਿ ਉਹਨਾਂ ਦੇ ਦਸਤਖਤ ਨਹੀਂ ਕੀਤੇ ਹੋਣਗੇ ਤੇ IASਾਂ ਦੀਆਂ ਬੀਵੀਆਂ ਜਿਹੜੀਆਂ, ਕਿਉਂਕਿ ਜੇ ਆਫਟਰ ਆਲ ਕੁਝ ਕੀਤਾ ਹੈ ਤਾਂ ਉਹਨਾਂ ਦੇ ਦਸਤਖਤ ਤੇ ਕਾਗਜ਼ਾਂ 'ਚ ਹੋਏ ਹੋਣਗੇ ਤੇ ਉਹ ਬਿਨਾਂ ਪੜ੍ਹਿਆਂ ਹੀ ਦਸਤਖਤ ਕਰਤੇ ਹੋਣਗੇ, ਨਾਲ ਹੈਗਾ ਤੇ ਹੈ।